ਲਾਡੀ ਪੁੱਤ।
ਆ ਗਈ ਮਾਂ?
ਆ ਗਈ। ਹੋਰ ਠੀਕ ਹੈ ਤੂੰ?
ਮੈਂ ਤਾਂ ਕਾਹਦਾ ਠੀਕ ਹੋਣਾ, ਤੂੰ ਦੱਸ, ਤੂੰ ਠੀਕ ਆ?
ਬਸ ਮੇਰਾ ਵੀ ਹਾਲ ਆਈ ਹੈ।
ਕਿਉਂ, ਕੀ ਹੋ ਗਿਆ?
ਮੈਨੂੰ ਤਾਂ ਆਉਂਦੀ ਨੂੰ ਤਪਾ ਦਿੰਦੀ ਹੈ। ਨਾਲੇ ਮੈਨੂੰ ਐਂ ਦੱਸ, ਮੈਨੂੰ ਮਾੜਾ ਮੋਟਾ ਵਰਜ ਕੇ ਰੱਖਿਆ ਕਰ, ਮਗਰੀ ਫੋਨ ਦੀਆਂ ਘੰਟੀਆਂ ਖੜਕਾ ਦਿੰਦੀ ਹੈ।
ਉਹ ਬੇਬੇ, ਮੈਂ ਹੀ ਕਿਹਾ ਸੀ ਉਹਨੂੰ ਫੋਨ ਕਰਨ ਨੂੰ, ਤੂੰ ਤਾਂ ਉੱਥੇ ਜਾ ਕੇ ਜੀ ਲਾ ਕੇ ਬੈਠ ਗਈ। ਤੈਨੂੰ ਐਂ ਵੀ ਦੇਖ ਲੈ ਵੀ ਘਰ ਦੀ ਸਾਰ ਵੀ ਲੈਣੀ ਹੁੰਦੀ ਹੈ ਕਿ ਨਹੀਂ?
ਤੇ ਪੁੱਤ, ਗਏ ਬੰਦੇ ਨੂੰ ਤਾਂ ਜੀ ਟਾਈਮ ਲੱਗ ਹੀ ਜਾਂਦਾ ਹੁੰਦਾ।
ਲੱਗ ਜਾਂਦਾ ਹੁੰਦਾ ਟਾਈਮ ਨਾਲ। ਨਾ ਗੱਲ ਸੁਣ ਲੈ ਮੇਰੀ, ਉਹ ਫੁੱਫੜ ਜਾਇਆ ਬੈਠਾ, ਠੀਕ ਹੈ, ਉਹਦੇ ਨਾਲ ਮੇਰੀ ਹੱਥਾਪਾਈ ਹੋਈ ਕੱਲ ਰਾਤ।
ਹੱਥਾ ਪਾਈ ਹੋ ਗਈ?
ਹੋਰ ਹੁਣ ਕਾਲੇ ਨੂੰ ਲੈ ਕੇ ਖੇਤ ਆ ਗਿਆ, ਕਹਿੰਦਾ ਜ਼ਮੀਨ ਛੱਡ ਸਾਰੀ। ਮੈਂ ਕਿਹਾ ਐਂ ਕਿਵੇਂ ਜ਼ਮੀਨ ਛੱਡ ਦਿਆਂ? ਕਹਿੰਦਾ ਜ਼ਮੀਨ ਸਾਰੀ ਕਾਲੇ ਦੀ ਆ। ਮੈਂ ਕਿਹਾ ਠੇਕਾ ਲੱਗਦਾ ਕਾਲਾ ਜ਼ਮੀਨ ਦਾ?
ਅੱਛਾ।
ਮੈਂ ਕਿਹਾ ਮੇਰੇ ਪਿਓ ਦੀ ਜ਼ਮੀਨ ਆ। ਫਿਰ ਬਸ ਉੱਥੇ ਅਸੀਂ ਲੜ ਪਏ, ਫੁੱਫੜ ਨੇ ਮੈਨੂੰ ਫੜ ਲਿਆ। ਬਾਬਾ ਮੈਨੂੰ ਆਇਆ ਸੀ ਪਤਾ ਨਹੀਂ ਮੇਰਾ ਫੁੱਫੜ ਲੱਗਦਾ ਕਿ ਨਹੀਂ, ਮੈਂ ਦੇਖਿਆ ਪਹਿਲੀ ਵਾਰੀ ਸੀਗਾ।
ਹੁਣ ਜ਼ਮੀਨਾਂ ਦੇ ਬਟਵਾਰੇ ਇਹ ਕਰਾਊਗਾ ਚੌਰਾ ਆਪਣੇ।
ਹਾਂ, ਪਤਾ ਨਹੀਂ ਕਰਨ ਕੀ ਆਇਆ ਕੀ ਨਹੀਂ, ਮੇਰਾ ਸਾਲਾ ਕਦੇ ਦੇਖਿਆ ਨਹੀਂਗਾ ਤੇ ਆ ਕੇ ਇੱਥੇ ਹਵਾ ਐਂ ਕਰਦਾ ਜਿਵੇਂ ਪਤਾ ਨਹੀਂ ਕਿੱਦੇ ਕਿੱਦਾਂ ਜਾਣਦਾ ਹੁੰਦਾ।
ਦੇਖਣਾ ਕਿੱਥੋਂ ਸੀ ਪੁੱਤ, ਤੇਰਾ ਪਿਓ ਤਾਂ ਇਹਨੂੰ ਹੀ ਨਹੀਂ ਸੀ ਖੰਗਣ ਦਿੰਦਾ ਇੱਥੇ, ਹੈ ਨਹੀਂ ਇਹ ਬੰਦਾ ਕਿਸੇ ਕੰਮ ਦਾ।
ਮੈਂ ਤੈਨੂੰ ਦੱਸਦਾ ਬੇਬੇ, ਠੀਕ ਹੈ, ਕੱਲ ਕਾਲੇ ਨੇ ਤੇ ਫੁੱਫੜ ਨੇ ਦੋਨਾਂ ਨੇ ਰਲ ਕੇ ਮੇਰੀ ਪੱਗ ਨੂੰ ਹੱਥ ਪਾਇਆ, ਠੀਕ ਹੈ, ਤੇ ਮੈਂ ਉਸ ਗੱਲ ਦਾ ਬਦਲਾ ਲੈ ਕੇ ਹਟੂੰਗਾ।
ਹਾਂ।
ਮੇਰੇ ਤਾਂ ਅੱਗ ਲੱਗੀ ਪਈ ਆ ਅੰਦਰ, ਮੈਂ ਤੈਨੂੰ ਤਾਂ ਹੀ ਤਾਂ ਫੋਨ ਕਰੀ ਜਾਂਦਾ ਵੀ ਤੂੰ ਆ ਜਾ ਆ ਜਾ ਆ ਜਾ, ਤੂੰ ਗੱਲ ਨਹੀਂ ਸੁਣਦੀ।
ਬਹਿ ਜਾਣਾ ਇਹਨੂੰ, ਇਹਨਾਂ ਨੂੰ ਰੱਬ ਹੀ ਦੇਖੂ ਜਿਹੜਾ ਮੇਰੇ ਜਵਾਕ ਨਾਲ ਧੱਕਾ ਕਰਦੇ ਨੇ ਇਹ।
ਭਾਲਦੇ ਪਤਾ ਨਹੀਂ ਕੀ ਆ, ਮੈਨੂੰ ਕਹਿੰਦੇ ਆ ਕਿ ਤੇਰੀ ਤਾਂ ਜ਼ਮੀਨ ਹੀ ਹੈਗੀ, ਅਗੇ ਕਹਿੰਦੇ ਤੂੰ ਤਾਂ ਇਸ ਘਰ ਦਾ ਵਾਰਸ ਨਹੀਂ ਹੈਗਾ, ਤੈਨੂੰ ਤਾਂ ਤੇਰੀ ਮਾਂ ਪਿੱਛੋਂ ਲੈ ਕੇ ਆਈ ਆ। ਲੈ ਦੱਸ, ਇਹ ਗੱਲਾਂ ਦਾ ਕੀ ਮਤਲਬ ਬਣਦਾ?
ਨਹੀਂ, ਮੇਰੀ ਗੱਲ ਸੁਣ ਆ, ਤੇਰੇ ਫੁੱਫੜ ਦੀ ਆਪਦੇ ਘਰੇ ਤਾਂ ਕੋਈ ਪੁੱਛ ਦੱਸ ਹੈ ਨਹੀਂ ਹੈ, ਇੱਥੇ ਦੂਜਿਆਂ ਦੇ ਘਰਾਂ ਜਾ ਕੇ ਇਹ ਨੰਬਰਦਾਰੀਆਂ ਘੋਟਦਾ ਹੈਗਾ।
ਹਾਂ। ਮਾਂ ਮੈਨੂੰ ਕਹਿੰਦਾ ਤੇਰਾ ਤਾਂ ਕੋਈ ਇਹ ਪਿੰਡ ਪਤਾ ਹੀ ਹੈ ਨਹੀਂ, ਤੂੰ ਤਾਂ ਇਸ ਪਿੰਡ ਦਾ ਹੀ ਹੈ ਨਹੀਂਗਾ। ਮੈਨੂੰ ਤਾਂ ਇੰਨਾ ਕੁਝ ਬੋਲਿਆ, ਤੂੰ ਦੱਸ ਮਾਂ।
ਹਾਂ, ਤੇਰਾ ਤਾਂ ਕਹਿ ਗਦੌੜਾ ਫੇਰਿਆ ਹੋਇਆ ਸਾਰੇ ਪਿੰਡ 'ਚ।
ਹਾਂ, ਮੇਰੀ ਗੱਲ ਸੁਣ ਲੈ, ਠੀਕ ਹੈ, ਜਾਂ ਤਾਂ ਤੂੰ ਚੱਲ ਉੱਥੇ ਕਾਲੇ ਘਰੇ ਜਲੂਸ ਕੱਢ ਕੇ ਆਉਂਦਾ, ਜੇ ਉਹ ਇੱਥੇ ਆ ਗਿਆ ਨਹੀਂ ਫਿਰ ਗੱਲ ਜ਼ਿਆਦੇ ਵਧੂਗੀ। ਅੱਬਲ ਮੈਂ ਥਾਣੇ ਜਾਣਾ, ਥਾਣੇ ਇਤਲਾਹ ਕਰਕੇ ਆਉਣਾ, ਮੇਰੀ ਪੱਗ ਨੂੰ ਹੱਥ ਪਾਇਆ ਉਹਨੇ।
ਕੋਈ ਨਾ, ਇਹਨਾਂ ਦਾ ਕੋਈ ਨਾ ਹੱਲ ਤਾਂ ਕਰਨਾ ਹੀ ਪਊਗਾ ਪੁੱਤ।
ਹਾਂ,
ਕਿੱਡੇ ਹੰਕਾਰੇ ਪਏ ਨੇ। ਮੈਨੂੰ ਤਾਂ ਇਹਦਾ ਕਾਲਜ ਦਾ ਪਹਿਲਾਂ ਹੀ ਪਤਾ ਸੀ ਵੀ ਇਹ ਹੈ ਨਹੀਂ ਕਿਸੇ ਕੰਮ ਦਾ। ਆ ਸਾਰੇ ਮਨਿੰਦਰ ਦੇ ਸਿਆਪੇ ਐ।
ਉਹ
ਇਹ ਛੇਤੀ ਆਖੂ ਵੀਰੇ ਚਾਹ ਲਿਆਵਾਂ, ਵੀਰੇ ਪਾਣੀ ਲਿਆਵਾਂ, ਇਹਦੀਆਂ ਪੜਤਾ ਨੇ ਸਾਰੀਆਂ ਉਹਨੂੰ।
ਮੈਨੂੰ ਮੈਨੂੰ ਬੇਬੇ ਐ ਨਹੀਂ ਸਮਝ ਲੱਗਦੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਨੂੰ ਤਾਂ ਐ ਸੀ ਚੱਲ ਮਨਿੰਦਰ ਨੇ ਕਹਿਤਾ ਉਹ ਸਮਝ ਗਿਆ ਹੋਊਗਾ। ਅੱਬਲ ਮੈਂ ਚਾਰ ਪੰਜ ਵਾਰੀ ਉਹਨਾਂ ਦੇ ਘਰੇ ਵੀ ਜਾ ਕੇ ਆਇਆ, ਠੀਕ ਹੈ, ਉਹਦੀ ਘਰ ਵਾਲੀ ਤੇ ਉਹ ਤਾਂ ਜਮਾ ਰਾਜੀ ਸੀਗੇ, ਠੀਕ ਹੈ, ਗੋਦਨਾਮਾ ਵੀ ਲਿਖਾ ਕੇ ਲੈ ਕੇ ਆਏ ਨੇ, ਸਾਰਾ ਕੁਝ ਮੰਨ ਗਏ ਸੀ, ਇਹ ਕੇਸ ਵੀ ਵਾਪਸ ਲੈ ਲਾਂਗੇ। ਆ ਹੁਣ ਪਤਾ ਨਹੀਂ ਕੀ ਹੋਇਆ ਇੱਕ ਦੋ ਦਿਨਾਂ ਦਾ, ਆ ਜਿੱਦਾਂ ਦਾ ਫੁੱਫੜ ਜਾਇਆ ਇਹਨੇ ਪਤਾ ਨਹੀਂ ਕੀ ਉਹਦੇ ਕੰਨ 'ਚ ਪਾਇਆ ਤੇ ਕੀ ਨਾ, ਕੀ ਇਹ ਜਾਣਦਾ ਕੀ ਨਹੀਂ। ਮੈਨੂੰ ਤੂੰ ਗੱਲ ਦੱਸ ਦੇ ਕੋਈ ਗੱਲ 'ਚ ਤੂੰ ਮੈਨੂੰ ਓਹਲਾ ਨਾ ਰੱਖ ਕਿਸੇ ਗੱਲ ਦਾ, ਮੈਨੂੰ ਸਾਰੀ ਗੱਲ ਦਾ ਪਤਾ ਹੋਣਾ ਚਾਹੀਦਾ। ਜੇ ਮੈਨੂੰ ਗੱਲ ਨਾ ਪਤਾ ਹੋਊਗੀ ਤਾਂ ਮੈਂ ਗਾਹਾਂ ਗੱਲ ਕਿਵੇਂ ਕਰੂੰ ਬੰਦੇ ਨਾਲ?
ਗੱਲ ਕੀ ਹੋਣੀ ਆ ਪੁੱਤ, ਕਾਲੇ ਦਾ ਤੇ ਤੇਰੇ ਫੁੱਫੜ ਦਾ ਨਾ ਸੂਰਜ ਹੁਣ ਛਿਪਣ ਵਾਲਾ ਹੀ ਐ।
ਇਹਨਾਂ ਦੀ ਮੌਤ ਇਹਨਾਂ ਨੂੰ ਚੱਕੀ ਫਿਰਦੀ ਐ।
ਛੇਪੀ ਗਿਆ ਸੀ ਸੂਰਜ ਤਾਂ ਉਹਦੇ, ਬਸ ਥੋੜਾ ਜਿਹਾ ਬਚਤ ਰਹਿ ਗਈ। ਕੱਲਾ ਸੀਗਾ ਮੈਂ, ਇੱਕ ਬਾਪੂ ਵਾਲੀ ਬੰਦੂਕ ਜੀ ਨਾਲ ਲੈ ਗਿਆ ਖੇਤ। ਜੇ ਕਿਤੇ ਮੇਰੇ ਕੋਲੇ ਹੁੰਦੀ, ਨਾਲੇ ਫੁਰਦੇ ਦੇ ਵਿੱਚ ਕੱਢਦਾ, ਨਾਲੇ ਇਹਦੇ ਦੀ ਕੱਢਦਾ ਕਾਲੇ ਦੇ ਵਿੱਚ ਦੀ।
ਕੋਈ ਨਹੀਂ, ਬਾਹਲਾ ਚਿਰ ਨਹੀਂ ਜਾਂਦਾ, ਤੇਰੇ ਫੁੱਫੜ ਦਾ ਤਾਂ ਕੋਈ ਨਾ ਕੋਈ ਘੋਗਾ ਚਿੱਤ ਕਰ ਹੀ ਦੇਊਗਾ।
ਬੇਬੇ, ਮੇਰੀ ਗੱਲ ਸੁਣ ਲੈ ਇੱਕ, ਤੂੰ ਮੈਨੂੰ ਗੱਲ ਦੱਸ ਦੇ, ਗੱਲ ਕੀ ਹੈ ਬਿਜਲੀ? ਜੇ ਬਿਜਲੀ ਗੱਲ ਮੈਨੂੰ ਨਾ ਪਤਾ ਹੋਊਗੀ, ਮੈਂ ਤੈਨੂੰ ਦੁਬਾਰੇ ਦੁਬਾਰੇ ਕਹੀ ਜਾਂਦਾ, ਇੱਕ ਵਾਰੀ ਮੈਨੂੰ ਗੱਲ ਦੱਸ ਦੇ। ਮੈਨੂੰ ਉਹਨੇ ਬਥੇਰੀਆਂ ਗੱਲਾਂ ਕਹੀਆਂ ਨੇ ਉੱਪਰ ਨੇ ਚੋਮੀਆਂ।
ਉਹਦਾ ਹੋਰ ਕੰਮ ਕੀ ਐ?
ਹਾਂ।
ਇਹੀ ਗੱਲਾਂ ਕਰਨ ਤਾਂ ਉਹ ਆਉਂਦਾ ਹੁੰਦਾ ਹੈ। ਇਹਨਾਂ ਗੱਲਾਂ 'ਚ ਤੇਰਾ ਪਿਓ ਨੂੰ ਇੱਥੇ ਵੜਨ ਨਹੀਂ ਸੀ ਦਿੰਦਾ।
ਤੂੰ ਤੂੰ ਮੈਨੂੰ ਐਂ ਦੱਸ, ਮੈਂ ਇਸ ਘਰ ਦਾ ਵਾਰਸ ਨਹੀਂ?
ਲੈ, ਇਹਦੇ 'ਚ ਸ਼ੱਕ ਵਾਲੀ ਕੀ ਗੱਲ ਐ ਪੁੱਤ?
ਫਿਰ ਮੈਨੂੰ ਕਿਉਂ ਕਹਿੰਦਾ ਉਹ?
ਤੂੰ ਹੀ ਇਸ ਘਰ ਦਾ ਵਾਰਸ।
ਮੈਨੂੰ ਕਿਉਂ ਕਹਿੰਦਾ? ਕਹਿੰਦਾ ਲਿਆ ਲਿਆ ਤੇਰਾ ਆਧਾਰ ਕਾਰਡ, ਕਹਿੰਦਾ ਇਹ ਲੈ ਕਮਾਲ ਹੋ ਗਈ। ਮੈਂ ਕਿਹਾ ਇਹ ਕੀ ਗੱਲ ਆ ਕਹਿਣ ਵਾਲੀ? 100 ਗੱਲਾਂ ਬੋਲਿਆ ਮੈਨੂੰ ਉਹ। ਤਾਂ ਹੀ ਮੈਂ ਤੈਨੂੰ ਦੱਸਿਆ, ਸੱਦ ਲਾ ਉਹਨੂੰ, ਬਿਠਾ ਬਿਠਾ ਕੇ ਗੱਲ ਕਰ ਲਾ।
ਕੋਈ ਨਹੀਂ,
ਉਹਨੂੰ ਕਹਿ ਬਈ ਤੂੰ ਚਾਹਣਾ ਕੀ ਆ, ਕੀ ਗੱਲਬਾਤ ਆ ਤੇਰੀ ਹੈ ਕੀ ਨਹੀਂ, ਉਹ ਨਾਲ ਬੈਠ ਕੇ ਗੱਲ ਕਰ ਸਾਰੀ ਹੈ। ਐਵੇਂ ਮੈਥੋਂ ਉਹ ਜਲੂਸ ਕਢਾ ਕੇ ਜਾਊਗਾ ਇੱਥੇ ਆਪਦਾ, ਪਤਾ ਨਹੀਂ ਕਿੱਥੋਂ ਆਇਆ ਨਿਕਲਿਆ ਉਧਰਲਿਆ।
ਕੋਈ ਨੀ। ਜੇ ਘਰੇ ਕੋਈ ਪੁੱਛ ਦੱਸ ਹੋਵੇ ਤਾਂ ਹੈ ਨਾ, ਘਰੇ ਤਾਂ ਉਹਨੂੰ ਕੋਈ ਡੇਲਿਆਂ ਬੱਟੇ ਨਹੀਂ ਸਿਆਣਦਾ।
ਬਸ ਮੈਂ ਤੈਨੂੰ ਦੱਸਤਾ।
ਲੋਕਾਂ ਦੇ ਘਰਾਂ 'ਚ ਹੀ ਸਰਪੰਚੀ ਕਰਨ ਜਾਣਦਾ ਇਹ।
ਉਹੀ ਤਾਂ ਮੈਂ ਕਹਿਣਾ, ਉਹੀ ਮੈਂ ਕਹਿਣਾ ਕਿ ਤੂੰ ਹੁਣ ਆਇਆ ਇੱਥੇ 20 25 ਸਾਲਾਂ ਤੋਂ, ਵੀ ਤੂੰ ਆ ਕੇ ਇੱਥੇ ਮੇਰੇ ਹਵਾ ਕਰਦਾ ਮੇਰੇ ਤੇ, ਮੇਰੀ ਪੱਗ ਨੂੰ ਹੱਥ ਪਾਉਣਾ, ਮੇਰੇ ਗਲਾਂ ਵਿੱਚ ਹੱਥ ਪਾਉਣਾ, ਦੋ ਜਾਣੇ ਰਲ ਕੇ ਤੁਸੀਂ।
ਇਹਦੇ ਅੱਲੇ ਪੱਲੇ ਕੁਛ ਨਹੀਂ ਪੁੱਤ, ਹੈਗੇ ਇਕੱਲੀ ਫੋਕੀ ਹਵਾ ਲਈ ਹੈ।
ਹਾਂ ਹਾਂ, ਬਾਬਾ ਥਾਣੇ ਜਾਣਾ ਬੇਬੇ, ਮੈਂ ਤੈਨੂੰ ਸਿੱਧੀ ਗੱਲ ਦੱਸਤੀ।
ਹਾਂ,
ਪਹਿਲਾਂ ਤਾਂ ਉਹਨਾਂ ਨਾਲ ਗੱਲਬਾਤ ਕਰ ਲੈ ਵੀ ਕੀ ਕਹਿੰਦਾ ਕੀ ਨਹੀਂ, ਕੀ ਉਹ ਕਰਨ ਆਇਆ, ਠੀਕ ਹੈ? ਅੱਬਲ ਮੈਂ ਨਹੀਂ, ਫਿਰ ਮੈਂ ਉਹਨੂੰ ਘੜੀਸੂ ਥਾਣੇ 'ਚ।
ਚੱਲ ਕੋਈ ਨਹੀਂ, ਇੰਨਾ ਤੂੰ ਤੱਤਾ ਨਾ ਹੋ।
ਹਾਂ,
ਜਾ, ਚਾਹ ਬਣੀ ਪਈ ਅੰਦਰ, ਪੀ ਲਾ ਘੁੱਟ।
ਚਾਹ ਕਿੱਥੇ ਲੰਘਦੀ ਆ ਮੇਰੇ? ਤੂੰ ਕਹੀ ਨੇ ਚਾਹ ਪੀ ਲੈ, ਮੈਂ ਰਾਤ ਦੀ ਰੋਟੀ ਨਹੀਂ ਖਾਧੀ ਜਦੋਂ ਦੀ ਉਹ ਗੱਲਬਾਤ ਹੋਈ ਹੈ, ਦਾਰੂ ਤੇ ਹੋਇਆ ਬੈਠਾਂਗਾ ਰਾਤ ਦਾ। ਤੂੰ ਕਮਾਲ ਕਰਦੀ ਆ।
ਬੇ ਚੱਲ ਕੋਈ ਨਹੀਂ, ਦਾਰੂ ਕਾਹਨੂੰ ਪੀਣੀ ਐ, ਸਿਆਣਾ ਬਣ ਜਾ।
ਤੈਨੂੰ ਦੱਸੀ ਜਾਂਦਾ ਵੀ ਮੇਰੇ ਤਾਂ ਅੱਗ ਲੱਗ ਗਈ ਅੰਦਰ। ਮੈਨੂੰ ਕਹਿੰਦਾ ਜ਼ਮੀਨ 'ਚ ਪੈਰ ਨਾ ਪਾਈ, ਤੂੰ ਆ ਕੇ ਦਿਖਾਈ ਉੱਥੇ। ਦੋਨੇ ਜਾਣੇ ਫਿੱਕਾ ਥਾਪੜਦੇ ਸੀ ਉੱਥੇ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਤਾਂ ਆਪਾਂ ਦੇਖਾਂਗੇ।
ਦੇਖਾਂਗੇ।
ਪੈਰ ਨਾ ਪਾਈ ਤੂੰ।
ਤੂੰ ਗੱਲ ਕਰ ਲੈ ਬਸ, ਮੈਂ ਤੈਨੂੰ ਦੱਸਤਾ ਸਿੱਧੀ ਜੀ ਗੱਲ।
ਹੈਲੋ।
ਹੈਲੋ,
ਹਾਂਜੀ।
ਹੋ ਗਿਆ ਕੰਮ?
ਨਾ ਪਹਿਲਾਂ ਮੈਨੂੰ ਐਂ ਦੱਸ, ਐਨੀ ਅੱਚ ਵੀ ਕਾਹਤੋਂ ਚੱਕੀ ਐ ਤੈਂ?
ਕਮਾਲ ਦੀ ਗੱਲ ਆ ਯਾਰ, ਹੁਣ ਤੈਨੂੰ ਵਾਰੀ ਵਾਰੀ ਦੱਸਾਂ ਵੀ ਅੱਜ ਵੀ ਕਿਉਂ ਚੱਕੀ ਆ?
ਲੈ ਵੇ ਕੋਈ ਨਾ, ਫਿਰ ਮੇਰੇ ਦਿਮਾਗ 'ਚ ਹੈਗਾ, ਤੁਸੀਂ ਨੇ ਮੈਨੂੰ ਮੁੱਲ ਤਾਂ ਨਹੀਂ ਖਰੀਦ ਲਿਆ ਜੇ ਚਾਰ ਪੈਸੇ ਦੇ ਤੇ।
ਮੁੱਲ ਖਰੀਦਣ ਵਾਲੀ ਗੱਲ ਹੀ ਹੋਈ ਪਈ ਆ ਸਾਡੀ ਤਾਂ ਭੈਣ ਦੇ ਯਾਰ ਦੀ ਘਰਾਣੇ ਕੋਲ।
ਤੇ ਇੱਥੇ ਪਤਾ ਕੀ ਕੁਛ ਹੋਇਆ ਪਿਆ? ਇੱਥੇ ਮਾਮੇ ਆਉਂਦੇ ਨੇ ਤੇ ਜਾਂਦੇ ਨੇ।
ਉਹ ਯਾਰ ਮੈਨੂੰ ਠੇਕਾ ਨਹੀਂ ਲੈਤਾ, ਮਾਮੇ ਆਉਣ ਚਾਹੇ ਮਾਸੀਆਂ ਆਉਣ, ਜਿਹੜੀ ਗੱਲ ਆ, ਜਿਹੜਾ ਤੈਨੂੰ ਮੈਂ ਕੰਮ ਕਿਹਾ ਮੇਰਾ ਉਹ ਕੰਮ ਹੋਊਗਾ। ਹਾਂ ਦੱਸ ਦੇ, ਨਹੀਂ ਹੋਊਗਾ ਨਾ ਕਰਦੇ, ਮੇਰੇ ਪੈਸੇ ਵਾਪਸ ਕਰ ਦੇ ਜੇ ਤੇਰੇ ਹੱਥ ਖੜੇ ਹੋ ਗਏ, ਠੀਕ ਹੈ ਨਾ?
ਪੈਸੇ ਤਾਂ ਕਿਤੇ ਮੈਂ ਤੈਨੂੰ ਸਣੇ ਵਿਆਜੂ ਨਾ ਵਾਪਸ ਕਰਦਾ। ਮਾਮਿਆਂ ਦੀ ਉਹਨਾਂ ਦੀ ਗੱਲ ਨਹੀਂ ਕਰਦੀ ਹੈਗੀ ਮੈਂ, ਪੁਲਿਸ ਵਾਲਿਆਂ ਦੀ ਗੱਲ ਕਰਦੀ ਆ। ਇਹਨਾਂ ਦਾ ਤਾਂ ਤਾਣਾ ਪੇਟਾ ਆਪਸ ਚ ਹੀ ਉਲਝਿਆ ਪਿਆ ਹੈਗਾ।
ਤੇਰਾ ਤਾਂ ਨਹੀਂ ਪਤਾ ਲੱਗਿਆ ਕੋਈ ਮੁੱਦਕਾ?
ਮੇਰਾ ਨਹੀਂ ਕੁਛ ਪਤਾ ਲੱਗਿਆ। ਇਹਨਾਂ ਦਾ ਫੁੱਫੜ ਫਾਫੜ ਆ ਰਿਹਾ ਹੈਗਾ ਕੋਈ ਜ਼ਮੀਨ ਦਾ ਰੌਲਾ ਇਹਨਾਂ ਦਾ, ਜਿਹੜਾ ਉਹ ਦੂਸਰਾ ਮੁੰਡਾ ਕਾਲਾ, ਉਹਨੇ ਕੇਸ ਕੂਸ ਕਰਤਾ ਇਹਨਾਂ ਤੇ।
ਚੱਲ ਯਾਰ, ਉਹ ਗੱਲਾਂ ਤੋਂ ਤਾਂ ਤੂੰ ਮੈਂ ਇਹਨਾਂ ਨੂੰ ਜਾਣਦਾ ਨਾ ਕਾਲੇ ਨੂੰ ਜਾਣਦਾ ਨਾ ਦੂਜੇ ਨੂੰ ਜਾਣਦਾ। ਜਿਹੜਾ ਕੰਮ ਤੈਨੂੰ ਕਿਹਾ ਗਿਆ ਵੀ ਮੈਨੂੰ ਜਵਾਕ ਜਾਂ ਤੂੰ ਹੱਥ ਫੜਾਉਣੀ ਆ ਕਿ ਨਹੀਂ ਫੜਾਉਂਦੀ, ਮੈਨੂੰ ਐ ਲਾਸਟ ਗੱਲ ਦੱਸ, ਨਹੀਂ ਪੈਸੇ ਦੇ।
ਉਹ ਮੇਰੀ ਗੱਲ ਸੁਣੋ, ਕੰਮ ਹੋ ਜਾਊਗਾ, ਪਰ ਐ ਨੀ ਉਹਦੇ ਗਿੱਦੜ ਦੀ ਕਾਹਲੀ ਨਾਲ ਨੀ ਬੇਰ ਪੱਕਿਆ ਕਰਦੇ। ਜਿਵੇਂ ਤੂੰ ਕਹਿਣਾ, ਇਹਨਾਂ ਤਾਂ ਆਪਦਾ ਝੱਜੂ ਪਹਿਰੇ, ਪੁਲਿਸ ਵਾਲੇ ਗੇੜੇ ਤੇ ਗੇੜਾ ਮਾਰੀ ਜਾਂਦੇ ਨੇ, ਕਿਤੇ ਇਹਨਾਂ ਵਾਲਾ ਕੰਮ ਵਿੱਚ ਵਿਚਾਲੇ ਰਹਿ ਜੇ, ਇੱਥੇ ਮੈਨੂੰ ਘੜੀਸੀ ਫਿਰਨ ਪੁਲਿਸ ਵਾਲੇ।
ਉਹ ਤੈਨੂੰ ਐਂ ਕਹਿਣਾ ਵੀ ਇਹ ਤਾਂ ਆਪਦੇ ਕੰਮ ਝੋਲੇ ਦੇ ਵਿੱਚ ਉਲਝੇ ਪਏ ਆ ਯਾਰ, ਤੂੰ ਜਵਾਕ ਨੂੰ ਚੱਕ ਕਿਸੇ ਆਸੇ ਪਾਸੇ ਦੀ, ਮੈਂ ਨਾਲ ਦੀ ਨਾਲ ਆਉਂਗਾ। ਮੈਂ ਖੜੀ ਇੱਥੇ ਗਲੀ ਤੇ ਆ ਭੈਣ ਦੇ ਯਾਰ ਦਾ, ਮੈਂ ਹੋਰ ਪਾਸੇ ਮੇਰਾ ਦਿਮਾਗ ਧਿਆਨ ਹੀ ਨਹੀਂ ਜਾਂਦਾ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਜਦੋਂ ਵੀ ਮੈਨੂੰ ਮਾੜਾ ਮੋਟਾ ਵੀ ਮੌਕਾ ਮਿਲਿਆ, ਮੈਂ ਨਾਲ ਦੀ ਨਾਲ ਤੈਨੂੰ ਫੋਨ ਕਰੂੰਗੀ, ਉਹਦੀ ਆ ਜੀ।
ਬਸ ਲਾਰੇ ਲੱਪੇ ਜੇ ਲਾਉਣ ਤਾਂ ਇੱਕ ਵਾਰੀ ਜਵਾਬ ਦਿੱਤਾ ਚੰਗਾ ਹੁੰਦਾ, ਇਹ ਤੋਂ ਬਾਅਦ ਮੈਂ ਫੋਨ ਨਹੀਂ ਕਰਦਾ। ਸਿੱਧਾ ਮੇਰੇ ਪੈਸੇ ਵਾਪਸ ਕਰਦੀ, ਨਹੀਂ ਪੈਸੇ ਮੈਨੂੰ ਵੀ ਲੈਣੇ ਆਉਂਦੇ ਆ, ਜੇ ਤੂੰ ਕਾਲੀ ਦੁਨੀਆ ਦੀ ਪ੍ਰਧਾਨ ਹੈ ਤੇ ਮੈਂ ਵੀ ਰਾਜਾ ਹੀ ਆ।
ਆ ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੇ, ਕੰਮ ਤਾਂ ਤੇਥੋਂ ਕੋਈ ਬਣਿਆ ਨਹੀਂ ਹੈਗਾ, ਮਾਰਦਾ ਉਰੇ ਵਾਧੂ ਦਾ ਰੋਬ। ਚੱਲ ਕੋਈ ਨਾ, ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਕਹਿਤੀ ਵੀ ਮੈਨੂੰ ਫੋਨ ਨਾ ਕਰਿਆ ਕਰ, ਉਧਰੋਂ ਕੋਈ ਆ ਰਿਹਾ ਤੁਰਿਆ, ਮੈਂ ਫਿਰ ਕਰਦੀ ਹਾਂ ਤੇਰੇ ਨਾਲ ਗੱਲ।
ਉਹ ਯਾਰ ਫੋਨ ਮੈਨੂੰ ਇਧਰੋਂ ਬੁਲਬੁਲ ਕੇ ਫੋਨ ਤੇ ਫੋਨ ਕਰੀ ਜਾਂਦੇ ਆ, ਪੁੱਛ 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 ਪੁੱਛ, ਮੈਂ ਤਾਂ ਚਾਰੇ ਪਾਸੇ ਫਸਿਆ ਖੜਾ ਯਾਰ, ਭੈਣ ਦੇ ਯਾਰ ਦਾ ਭਰੀ ਵਾਂਗੂ ਬੰਨ ਲਿਆ।
ਚੱਲ ਕੋਈ ਨਾ, ਤੂੰ ਤਾਂ ਸਮਝਦਾਰ ਹੈ, ਬੁਲਬੁਲ ਤੇ ਉਹਦੀ ਮਾਂ ਤਾਂ ਜਿਹੜੀਆਂ ਹੈਗੀਆਂ ਨੇ ਹੈਗੀਆਂ ਨੇ, ਤੈਨੂੰ ਤਾਂ ਦਿਮਾਗ ਨਾਲ ਕੰਮ ਲੈਣਾ ਚਾਹੀਦਾ ਵੀ ਇਹੋ ਜਿਹੇ ਕੰਮ ਆਈ ਨਹੀਂ ਹੁੰਦੇ ਹੈਗੇ। ਨਾਲ ਜਦੋਂ ਮੈਂ ਤੈਨੂੰ ਕਹਿਤਾ ਵੀ ਜਿੱਥੇ ਇੰਨੇ ਦਿਨ ਲੰਘ ਗਏ, ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਸ਼ਾਮ ਤੱਕ ਹੋ ਜਾਊਗਾ ਜਨੇਰੇ ਹੁੰਦੇ ਤੱਕ ਕਰਦੇ।
ਹਾਂ ਹਾਂ, ਮੈਂ ਫੋਨ ਕਰ ਦੂੰ ਤੈਨੂੰ, ਮੈਂ ਤੈਨੂੰ ਫੋਨ ਕਰੂ ਜਦੋਂ ਵੀ ਮੈਨੂੰ ਮੌਕਾ ਮਿਲਿਆ, ਮੈਂ ਉਹਦੀ ਆਜੂ ਨਾਲ ਦੀ ਨਾਲ।
ਜਲਦੀ ਕਰ ਯਾਰ, ਠੀਕ ਹੈ ਨਾ? ਇਸ ਤੋਂ ਬਾਅਦ ਮੈਂ ਤੈਨੂੰ ਕੋਈ ਫੋਨ ਨਹੀਂ ਲਾਉਂਦਾ, ਬਸ ਸਿੱਧਾ ਤੇਰੇ ਕੋਲ ਕਾਰਵਾਈ ਪਾਉਂ ਸਿੱਧੀ।
ਠੀਕ ਆ, ਠੀਕ ਆ, ਚੰਗਾ ਚੰਗਾ ਚੰਗਾ, ਕੱਟ ਦੇ ਫੋਨ। ਲੈ ਦੇਖ ਲੈ ਚੰਦਰਾ ਝਾਊ ਜਾ, ਉਹ ਕਿ ਮੇਰੇ ਪੈਸੇ ਦੇ ਦੇ, ਤੈਨੂੰ ਤਾਂ ਮੈਂ ਗਣਿਆਉਣੀ ਆ ਚੱਕ ਧਰਦੀ ਆ ਤੇਰੇ ਹੱਥ ਤੇ ਲਿਆ ਕੇ ਪੈਸੇ। ਆਪ ਤੋਂ ਸਵਾਹ ਉੱਠਦੀ ਨਹੀਂ ਹੈਗੀ, ਜਨਾਨੀ ਤੋਂ ਉਹੀ ਰੋਬ ਮਾਰੀ ਜਾਂਦਾ ਵੀ ਜੇ ਇੰਨੇ ਜੋਗਾ ਹੈਗਾ ਤੀ ਓਕੇ ਮੈਂ ਪੈਸੇ ਕਢਾਉਣੇ ਹੀ ਜਾਣਦਾ, ਫਿਰ ਪਹਿਲੀ ਆਪੇ ਕਾਰਵਾਈ ਪਾ ਲੈਂਦਾ, ਮੈਨੂੰ ਕੀ ਲੋੜ ਤੇ ਇਹਨਾਂ ਚੱਕਰਾਂ 'ਚ ਪਾਉਣ ਦੀ। ਹੱਦ ਹੋਈ ਪਈ ਆ, ਲੋਕਾਂ ਦੇ ਨਾਲ ਤਾਂ ਕੰਮ ਕਰੋ, ਨਾਲੇ ਇਹਨਾਂ ਦੀ ਸੁਣੋ। ਹਜੇ ਤਾਂ ਨਹੀਂ ਕੋਈ ਕਿਤੇ ਹੋਰ ਸੁਣ ਗਿਆ ਹੋਵੇ, ਇਹ ਮਰਵਾਊ ਕਦੇ ਮੁੰਡਾ ਜਾ ਜੇ ਮੈਨੂੰ ਮਰਵਾਊ।
ਨਾ ਮਨਾ ਘੰਟਾ ਡੂਢ ਹੋ ਗਿਆ ਖੜੇ ਨੂੰ, ਨਾ ਕੋਈ ਬੱਸ ਦੀਂਦੀ ਐ, ਨਾ ਕੋਈ ਮੇਰਾ ਸਾਲਾ ਮੋਟਰਸਾਈਕਲ ਵਾਲੀ ਦੀਂਦੀ, ਬੰਦਾ ਹੱਥ ਦੇ ਕੇ ਚੜ ਜੇ। ਦੇਖ ਲੈ, ਪਰਚਾਈ ਹੋਈ ਗੱਲ ਐ, ਮੇਰੇ ਸਾਲੇ ਦਾ ਕਿਤੇ ਜਾਣਾ ਹੋਵੇ ਆ ਕੇ ਖੜ ਜਾ ਬੱਸ ਨਾ ਟਾਈਮ ਤੇ ਹੀ। ਕਿਤੇ ਜਾਣਾ ਨਾ ਹੋਵੇ ਹੂੰ ਸੜਕ ਤੇ ਗੇੜਾ ਦੇ ਜੀ, ਠੂ ਬੱਸ ਠੂ ਬੱਸ ਠੂ ਬੱਸ ਠੂ ਬੱਸ, ਬਿੰਦਕ ਬੱਸੋਂ ਲੰਘ ਜਾਂਦੀ, ਬਿੰਦਕ ਪਿੱਛੋਂ ਲੰਘ ਜਾਂਦੀ ਹੈ। ਹਾਂ, ਕਿਹੜਾ ਤੁਰਿਆ ਹੁੰਦਾ ਹੈ?
ਉਹ ਬੱਲਾ ਬੱਲਾ ਬੱਲਾ, ਹੋਰ ਫਿਰ ਬਲਕੌਰ ਸਿਆਂ, ਠੀਕ ਆ? ਹਾਲ ਚਾਲ ਤੇਰੇ?
ਠੀਕ ਹੈ, ਠੀਕ ਹੈ, ਕਿਵੇਂ ਬਚੋਲਿਆ?
ਉਹ ਠੀਕ ਆ, ਠੀਕ ਆ, ਹੋਰ ਘਰ ਪਰਿਵਾਰ ਸੁੱਖ ਸ਼ਾਂਤੀ ਆ?
ਹਾਂ ਲੋਟੇ ਕਿਵੇਂ ਬਾਬਾ ਤੇਰੇ ਦੇ ਫਤਿਹ?
ਉਹ ਕਾਹਨੂੰ ਬੱਸ ਦੀ ਡੀਕ ਹੀ ਜਾਏਗਾ ਕਰਨਾ, ਉੱਥੇ ਚੱਲਦੇ ਆ।
ਹਾਂ, ਇੱਧਰ ਹੋ ਜਾ, ਇੱਧਰ ਹੋ ਜਾ। ਹੈ
ਇੱਥੇ ਕੋਈ ਉੱਤੇ ਚੜਾ ਦੂ, ਬੁੜੇ ਸਾਡਾ ਜੁੜਨੇ ਨਹੀਂ, ਉੱਥੇ ਬਹਿਨੇ ਆ।
ਇੱਥੇ ਤਾਂ ਮੈਂ ਤਾਂ ਖੜ ਗਿਆ ਸੀ, ਮਾਂ ਜੋ ਕੋਈ ਮੁੰਡਾ ਖੁੰਡਾ ਹੁੰਦਾ ਹੱਥ ਦੇ ਕੇ ਚੜ ਜਾਂਗੇ ਮੋਟਰਸਾਈਕਲ ਤੇ, ਮੇਰੇ ਸਾਲੇ ਦੀ ਕੀੜੀ ਨਹੀਂ ਲੱਗਦੀ ਅੱਜ ਤਾਂ।
ਓਹੋ ਬਲਕੌਰ ਸਿਆਂ, ਮੋਟਰਸਾਈਕਲ ਵਾਲੇ ਆਣਾ ਚੜ ਜੀ, ਕਲੈਚਰ ਜੇ ਖਾਦੇ ਹੁੰਦੇ ਆ ਕਾਹਦੇ ਦੇ ਥੱਲੇ ਦੇ ਕੇ ਪਹਿਲਾਂ ਹੀ ਮਾਰ ਦੇਣਗੇ 10 ਸਾਲ ਕਲੈਚਰ ਜੇ।
ਹਾਂ ਹਾਂ, ਕੀ ਕਹਿੰਦੇ ਨੇ?
ਇਹ ਕੀ ਚੱਲ ਪਿਆ ਇਹ ਨਵੀਂ?
ਇਹ ਨਵੇਂ ਜਿਵੇਂ ਪਹਿਲਾਂ ਬੀਕਾਸੂਲ ਤੇ ਕੈਪਸੂਲ ਹੁੰਦੇ ਸੀ, ਉਹਦੇ ਨਾਲ ਦੇ ਆ।
ਅੱਛਾ ਚੱਲ ਉਰਾਂ ਆ ਜਾ, ਉਰਾਂ ਆ ਜਾ।
10 ਰੁਪਈਆਂ ਦਾ ਕੈਪਸੂਲ ਜਾ ਖਾ ਕੇ ਤਾਂ ਨੂੰ ਚੜਦੇ ਇਹ ਜਹਾਜ਼ ਵਾਂਗੂ।
ਅੱਛਾ ਫੇਰ ਜਾ ਏਦਾਂ ਨਹੀਂ ਬੰਦ ਹੋਇਆ ਮੇਰਾ।
ਜਹਾਜ਼ਾਂ ਦੇ ਉੱਤੋਂ ਦੀ ਲੰਘ ਜਾਂਦੇ ਆ, ਆਪਣੇ ਵਰਗੇ ਨੂੰ ਮਾਰ ਦੇਣਗੇ।
ਅੱਛਾ ਜੀ,
ਤੂੰ ਸਾਡੇ ਪਿੰਡ ਦੇ ਕਿਸੇ ਦੇ ਨਾਲ ਨਾ ਚੜ ਜੀ।
ਨਾ ਵਧੀਆ ਰਿਹਾ, ਮੇਰਾ ਕੰਨ ਹੋ ਗਿਆ ਭਾਈ, ਤਾਂ ਦੱਸਤੀ ਗੱਲ ਮੈਨੂੰ। ਹੋਰ ਜਵਾਕ ਜੱਲਾ ਲੋਟ ਹੈ?
ਤੂੰ ਦੱਸ ਫਿਰ ਬਲਕੌਰ ਸਿੰਘ ਕਿਵੇਂ ਆ? ਆਪਣੇ ਤਾਂ ਸੁੱਖ ਸ਼ਾਂਤੀ।
ਠੀਕ ਹੈ, ਬਸ ਲੰਘੀ ਜਾਂਦਾ ਟਾਈਮ ਹੈ, ਮਾੜੇ ਮੋਟੇ ਬਸ ਸਾਲ ਦੋ ਸਾਲ ਰਹਿ ਗਏ ਭਾਈ, ਐ ਖਿੱਚ ਤੂ ਕੇ ਕੱਟ ਲਾਂਗੇ, ਹੋਰ ਕੀ ਇੱਥੇ ਦੁਨੀਆ ਤੇ ਹੈ।
ਤੂੰ ਦੇਖ ਲਾ ਬਲਕੌਰ ਸਿੰਘ, ਧਰਤੀ ਗੋਲ ਆ ਨਾ, ਮਿਲੇ ਵੀ ਤਾਂ ਕਿੱਥੇ ਰਾਹਾਂ ਤੇ ਹਨਾ।
ਹਾਂ ਸਹੀ ਗੱਲ ਹੈ। ਦੇਖ ਲੈ ਉੱਥੇ ਵਿਆਹ 'ਚ ਦੇਖ ਲੈ ਕਿੰਨੀਆਂ ਰੌਣਕਾਂ ਲਾਈਆਂ, ਰਿਕਾਰਡ ਲਾਏ ਮੇਰੇ ਸਾਲੇ, ਦੇਖ ਲੈ ਭਾਂਤ ਭਾਂਤ ਦੇ ਦਾਰੂਆਂ, ਮੀਟ, ਮੁਰਗੇ, ਕਈ ਤਾਂ ਜਾਨਵਰ ਵੜਤੇ ਦੇਖ ਲੈ।
ਉਦੋਂ ਜਵਾਨੀ ਪਹਿਰਾ ਸੀ ਨਾ, ਬਾਹਲਾ ਬੁਰਾ ਹਾਲ ਸੀ ਉਦੋਂ ਤਾਂ।
ਫੇਰ ਲੈ ਲਾਲਾ ਸਾਹਿਬ ਕਿੱਧਰ ਨੂੰ ਜਾ ਰਿਹਾ ਹੈ?
ਬਸ ਮੈਂ ਦਵਾਈ ਲੈਣ ਜਾਂਦਾ ਸੀ, ਮੇਰੀ ਦਵਾਈ ਚੱਲਦੀ ਆ, ਸ਼ੂਗਰ ਜਿਹਾ ਹੋ ਗਿਆ ਮੈਨੂੰ।
ਅੱਛਾ ਅੱਛਾ, ਮੇਰੇ ਤਾਂ ਊਂ ਗੋਡੇ ਊਂ ਦੇਣ ਹਟ ਗਏ ਥੋੜਾ ਜਿਹਾ ਸਾਥ ਆ ਜਣੀ ਜਿਹੇ ਤੇ ਲਾਲਾ ਵੀ ਗਲੀਚ ਗੱਪਾ ਮੁੱਕ ਰਿਹਾ ਹੈ, ਉਹ ਸ਼ੂਗਰ ਛੱਪਾ ਤਾਂ ਨਹੀਂ ਆਪਾਂ ਨੂੰ ਲਵੇ ਲਾਉਣਾ, ਐਵੇਂ ਕਹੀ ਦੀਏ।
ਹਾਂ। ਹੂੰ। ਮੈਂ ਫਿਰ ਦਾਰੂ ਪੀਣੋਂ ਨਹੀਂ ਨਾ ਹਟਿਆ।
ਦਾਰੂ ਤਾਂ ਫਿਰ ਭੈੜ ਚੱਲ ਐਂ ਤਾਂ ਕਦੇ ਕਦੇ ਮੈਂ ਵੀ ਲਾ ਲੈਣਾ, ਕਦੇ ਕਦੇ ਦਾ ਨਹੀਂ ਕੋਈ ਡਰ, ਤੂੰ ਤਾਂ ਫਿਰ ਰੋਜ਼ ਲਾਉਂਦਾ ਹੋਵੇਂਗਾ।
ਹੂੰ। ਮੈਨੂੰ ਤਾਂ ਰੋਜ਼ ਲਾਉਣ ਨਾ ਹੋ ਗਿਆ।
ਤੇ ਚੱਲ ਐਂ, ਉਹ ਤਾਂ ਫਿਰ ਹੁਣ ਜ਼ਿਆਦੇ ਲੜਕ ਤਾਂ ਫਿਰ ਮਾੜੀ ਐ ਵਿਚੋਲਿਆ, ਹੈ ਨਹੀਂ?
ਹੂੰ। ਤੂੰ ਫਿਰ ਇੱਧਰ ਕਿੱਧਰ ਫਿਰਦਾ ਰਾਹਾਂ ਤੇ?
ਉਹ ਮੈਂ ਤਾਂ ਯਾਰ ਜਾ ਰਿਹਾ ਸੀ ਕਿਤੇ।
ਹੂੰ।
ਹਾਂ,
ਬਲਕੌਰਿਆ ਫਿਰ ਬਾਹਲੇ ਟਾਈਮ ਬਾਅਦ ਗੇੜਾ ਮਾਰਿਆ, ਸੁੱਖ ਸ਼ਾਂਤੀ ਤਾਂ ਹੈ ਕੋਈ ਗੱਲ ਦੀ?
ਉਹ ਕਾਹਦੀਆਂ ਸੁੱਖ ਸ਼ਾਂਤੀਆਂ ਪੁੱਛਣਾ ਵਿਚੋਲਿਆ, ਮੈਂ ਤਾਂ ਬਿਪਤਾ ਚ ਤੁਰਿਆ ਫਿਰਦਾ ਯਾਰ।
ਉਹ ਕੀ ਗੱਲ ਹੋ ਗਈ, ਤੇਰੀ ਸਾਰੀ ਉਮਰ ਬਿਪਤਾ ਜੀ ਲੰਘ ਗਈ ਯਾਰ।
ਓਏ ਹੋਰ ਮੇਰਾ ਸਾਲਾ ਜੇ ਉਹਦੇ ਵਾਲੀ ਗੱਲ ਜੇ ਆਪਦੇ ਨਹੀਂ ਬਿਪਤਾ ਤਾਂ ਰਿਸ਼ਤੇਦਾਰਾਂ ਨੇ ਲੈ ਲਈ ਸੀ ਕਿ ਨਹੀਂ? ਉਹ ਤਾਂ ਹੋਰ ਹੋ ਗਈ ਬਿਪਤਾ ਦੀ ਗੱਲ ਸੁਣ ਲੈ, ਜਿਹੜਾ ਤੈਂ ਰਿਸ਼ਤਾ ਜਿਹਾ ਕਰਾਇਆ ਤੀ, ਛਾਕ ਜਿਹਾ ਕਰਾਇਆ ਤੀ, ਉਹਦੇ ਮਸਲੇ 'ਚ ਫਿਰਦਾ ਮੈਂ ਤਾਂ ਤੁਰਿਆ।
ਹਾਂ ਹਾਂ। ਉਹ ਰਿਸ਼ਤੇ ਤਾਂ ਮੈਂ ਦੋ ਕਰਵਾਏ ਆ ਉਹਨਾਂ ਦੇ,
ਉਹਨਾਂ ਦੇ ਬਸੰਤੇ ਕਿ ਨਹੀਂ ਜਵਾਕਾਂ ਨੂੰ ਕਰਾਇਆ?
ਉਹਨਾਂ ਦੀ ਗੱਲ ਹੀ ਮੈਂ ਕਰਦਾ।
ਹਾਂ, ਉਹਨਾਂ ਦੀ ਗੱਲ ਕਰਦਾ ਮੈਂ ਵੀ। ਉਹਦਾ ਜ਼ਮੀਨ ਜਿਹਦਾ ਰੌਲਾ ਚੱਲ ਰਿਹਾ ਯਾਰ।
ਕਿਹਦੇ ਨਾਲ?
ਉਹ ਹੈਗਾ ਦੀ ਮੁੰਡੇ ਦਾ, ਤੂੰ ਜਾਣਦਾ ਹੋਵੇਂਗਾ ਇੱਕ ਜਿਹੜਾ ਪਹਿਲਾਂ ਵਾਲਾ ਸੀ ਜਵਾਕ ਕਾਲਾ।
ਹਾਂ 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 ਹਾਂ।
ਮੈਂ ਸਮਝਾ, ਮੈਨੂੰ ਉਹਨੇ ਬੁਲਾਇਆ ਫੋਨ ਕਰਕੇ, ਕਹਿੰਦਾ ਵੀ ਆ ਕੇ ਜਾ।
ਹਾਂ
ਮੈਂ ਉਹਨੂੰ ਸਾਰੀ ਕਹਾਣੀ ਭਾਈ ਸਮਝਾਤੀ ਜਿਹੜੀ ਮੇਰੇ ਅੱਖਾਂ ਸਾਹਮਣੇ ਹੋਈ ਸੀ, ਵੀ ਐਂ ਕਰਕੇ ਭਾਈ ਜਿਹੜਾ ਇਹ ਤੇਰੀ ਦੂਜੀ ਬੀਬੀ ਐ, ਇਹਨੇ ਤੁਹਾਡੀ ਜ਼ਮੀਨ ਦੱਬ ਲਈ, ਇਹਨੇ ਤੇਰਾ ਪਿਓ ਮਾਰਤਾ, ਨਾਲੇ ਤੈਨੂੰ ਘਰੋਂ ਕੱਢਤਾ।
ਹਾਂ। ਅੱਛਾ,
ਉਹਦੀਆਂ ਹੁਣ ਖੁੱਲੀਆਂ ਜਵਾਕ ਦੀਆਂ ਅੱਖਾਂ, ਉਹ ਹੁਣ ਅਸੀਂ ਕੇਸ ਜਿਹਾ ਲਾ ਰੱਖਿਆ
ਉਹ ਦੂਜਿਆਂ ਤੇ।
ਉਹ ਦੂਜਿਆਂ ਤੇ। ਜਿਹੜਾ ਮੁੰਡਾ ਹੈ ਹੋਰ ਉਹਦਾ ਨਾਂ ਕੀ ਆ, ਮੈਂ ਤਾਂ ਜਾਣਦਾ ਨਹੀਂ, ਪਤਾ ਨਹੀਂ ਕੀ।
ਉਹ ਆਹੋ ਮੋਟਾ ਜਿਹਾ ਮੁੰਡਾ, ਕਾਲੇ ਮੂੰਹ ਵਾਲੀ ਮਾਂ ਉਹਦੀ, ਸਾਰਾ ਘਰ ਖੂੰਜੇ ਉਹ ਔਰਤ ਨੇ ਲਾਤਾ ਉਹਨਾਂ ਦਾ।
ਆਹ ਆਹੋ ਆਹੋ ਆਹੋ, ਸਹੀ ਗੱਲ ਹੈ। ਦੇਖ ਲੈ ਪਛਾੜੀ ਲਿਆ ਤਾ ਕਹਿੰਦਾ ਨਹੀਂ ਆਪ ਦਾ ਮੇਰੇ ਸਾਲ ਦਾ ਉਹਦੇ ਵਾਲੀ ਗੱਲ ਜੇ ਮੈਂ ਕਹਿੰਦਾ ਇਹਨਾਂ ਦੁੱਧ ਤੋਂ ਕਰੀਮ ਆਪ ਲਾ ਲਈ, ਮਗਰੋਂ ਕੱਚੀ ਲੱਸੀ ਜਿਹੀ ਕਰਕੇ ਇਹਨੂੰ ਫੜਾਤਾ, ਨਾਲੇ ਅਟਕਾਤਾ ਜਵਾਕ ਦਾ।
ਬਾਹਲੀ ਚੰਦਰੀ ਬੁੜੀ ਹੈ। ਹੂੰ।
ਹੂੰ ਹਾਂ, ਇਹ ਹੁਣ ਉਹੀ ਮੈਂ ਕੇਸ ਜਿਹਾ ਲਾ ਰੱਖਿਆ, ਹੁਣ ਉਧਰ ਹੀ ਤੁਰੇ ਫਿਰਦਿਆਂ ਮੈਂ, ਬਸ ਐਂ ਉਲਝਿਆ ਜਾ ਫਿਰਦਾ ਯਾਰ।
ਬਾਲਾ ਉਹਦੇ ਨਾਲ ਧੱਕਾ ਬਾਹਲਾ ਕਰਿਆ ਸ਼ੋ। ਨਹੀਂ ਉਹ ਫਿਰ ਉਲਝਣ ਤਾਂ ਨਹੀਂ ਕਾਹਦੀ ਆ ਇਹ, ਮੁੰਡੇ ਨੂੰ ਉਹਦਾ ਹੱਕ ਦਵਾ ਯਾਰ।
ਹਾਂ,
ਨਾਲੇ ਇਸ ਅੱਕ ਦਾ ਮਾਰਾ ਨਾ ਉਹਦਾ ਪਿਓ ਮਰ ਗਿਆ ਬਸੰਤਾ।
ਉਹ ਪਿਓ ਮਰ ਗਿਆ ਤਾਂ ਹੀ ਤਾਂ ਜਵਾਕ ਫਿਰਦਾ ਤੜਫਦਾ, ਜੇ ਹੱਕ ਦਵਾਉਣੀ ਤਾਂ ਮੈਂ ਆਇਆ। ਹੁਣ ਗੱਲ ਮੇਰੇ ਛਾਲੇ ਦਾ ਢੀਂਡਾ ਇਹ ਫਸ ਰਿਹਾ ਹੈ, ਮੈਂ ਹੈਗਾ ਸੱਚਾ ਵਿਚੋਲਿਆ, ਪਰ ਮੇਰੇ ਕੋਲੇ ਬੱਚੀ ਦਾ ਯਾਰ ਸਬੂਤ ਨਹੀਂ ਹੈਗਾ ਕੋਈ, ਮੇਰੇ ਕੋਲੇ ਸਬੂਤ ਨਹੀਂ ਹੈ, ਮੈਂ ਸੱਚਾ।
ਬਲਕੌਰ ਸਿੰਘ, ਸਬੂਤ ਦੀ ਗੱਲ ਤਾਂ ਤੈਨੂੰ ਮੈਂ ਦੱਸ ਦਿੰਨਾ।
ਹਾਂ
ਉਹਦੇ ਪਿਓ ਦੇ ਮਰਨ ਤੋਂ 2 ਦਿਨ ਪਹਿਲਾਂ ਨਾ ਅਸੀਂ ਮਹਿਫਲ 'ਚ ਬੈਠੇ ਸੀ, ਆਪਦਾ ਖਾਈ ਪੀ ਜਾਂਦੇ ਸੀ, ਰੋਂਦਾ ਸੀ ਮੇਰੇ ਕੋਲੇ।
ਹਾਂ, ਅੱਛਾ, ਹਾਂ, ਬਸੰਤਾ, ਹਾਂ,
ਹਾਂ, ਕਹਿੰਦਾ ਕਿ ਐਂ ਕਰਕੇ ਲਿਖਿਆ ਹੋਇਆ ਮੇਰੇ ਕੋਲੇ ਇੱਕ ਕਾਗਜ਼ ਦੇ ਉੱਤੇ ਸਾਰਾ ਕੁਝ ਇਹਨਾਂ ਦਾ।
ਹੱਡੀ ਵੀ ਤੀ ਲਿਖੀ ਬੈਠਾ ਹੈ,
ਹਾਂ, ਉਹ ਪਰ ਮੈਨੂੰ ਕਾਗਜ਼ ਨਹੀਂ ਪਤਾ ਕਿੱਥੇ ਆ। ਰੱਬ ਨੇ ਆਪਾਂ ਨੂੰ ਮਿਲਾਤਾ, ਕੋਈ ਕਾਰਨ ਕਰਕੇ ਮਿਲਾਤਾ ਮੈਂ ਲੱਗਦਾ ਅੱਜ।
ਸਬੱਬੀ ਮੇਲ ਹੋ ਗਿਆ, ਦੇਖ ਲੈ 15-20 ਸਾਲ ਲੰਘੇ, ਪਹਿਲਾਂ ਨਾ ਕਦੇ ਮਿਲੇ, ਮਿਲਣਾ ਤੀ ਆਹ ਗੱਲਾਂ ਹੋਣੀਆਂ ਤੀ।
ਹਾਂ, ਤੇ ਹੋਰ
ਹੁਣ ਫਿਰ ਐ ਗੱਲਾਂ ਪੰਗਾ ਹੋਰ ਪੈ ਰਿਹਾ ਗੱਲ ਦਾ ਵੀ ਆਪਣੇ ਕੋਲੇ ਫਿਰ ਹੁਣ ਕਾਗਜ਼ ਕਿੱਥੋਂ ਲੱਭੀ ਆਪਾਂ ਵੀ ਕਿੱਥੇ ਸਮਝ
ਉਹ ਤਾਂ ਤੁਹਾਨੂੰ ਪੈਰਵਾਹੀ ਕਰਨੀ ਪਊ ਭਰਾਵਾ।
ਹੈ, ਕਿਤੇ ਉਹਦੇ ਕੋਲੇ ਤਾਂ ਨਹੀਂ ਆਪਣਾ, ਇਹਦੀ ਬੀਬੀ ਕੋਲੇ, ਮੁੰਡੇ ਦੀ ਬੀਬੀ ਕੋਲੇ, ਮੈਂ ਤਾਂ ਨਾਂ ਜਾਣਦਾ ਨਹੀਂ ਉਹਦਾ ਕੀ ਹੈ, ਮੈਂ ਭੁੱਲ ਗਿਆ ਸਮਝ ਨਹੀਂ ਜ਼ਿਆਦਾ।
ਹਾਂ, ਮੈਂ ਤਾਂ ਤੈਨੂੰ ਇਹਦੀ ਬੀਬੀ ਨੇ ਜਦੋਂ ਸਾਰੇ ਸਬੂਤ, ਸਾਰੀ ਜ਼ਮੀਨ, ਸਾਰਾ ਕੁਝ ਆਪਦੇ ਹੱਥ 'ਚ ਕਰ ਲਿਆ ਤੇ ਕਾਗਜ਼ ਵੀ ਤਾਂ ਇਹਦੀ ਬੀਬੀ ਕੋਲ ਹੀ ਹੋਊਗਾ।
ਹਾਂ
ਉਹ ਅਕਲ ਨੂੰ ਹੱਥ ਮਾਰ ਭੋਲਾ ਬੰਦਿਆ।
ਸਹੀ ਗੱਲ ਹੈ, ਕਾਗਜ਼ ਵੀ ਫਿਰ ਉਸੇ ਕੋਲ ਹੀ ਹੈ ਹਨਾ।
ਹਾਂ
ਫਿਰ ਇਹ ਤਾਂ ਕਰਨੀ ਪਊ ਗੌਰ ਮੈਨੂੰ ਯਾਰ, ਕਾਲੇ ਨੂੰ ਕਹਾਂ ਫਿਰ ਵੀ ਤੂੰ ਕਾਲਿਆ ਇਹ ਗੱਲ ਕਰ ਭਾਈ, ਹੈ ਨਹੀਂ?
ਹਾਂ,
ਹਾਂ ਚੱਲ ਫਿਰ ਮੈਂ ਕਰਦਾ ਕੰਮ ਦੀ ਗੌਰ। ਲੈ ਧੰਨਵਾਦ, ਜਿਉਂਦਾ ਰਹਿ ਭਾਈ, ਪਰਮਾਤਮਾ ਤੈਨੂੰ ਖੁਸ਼ ਰੱਖੇ। ਚੱਲ ਤਾਂ ਵਧੀਆ ਗੱਲ ਮੈਨੂੰ ਰਾਹ ਪਾਤੀ, ਅਸੀਂ ਕੋਈ ਗਾਹਾਂ ਹੋਰ ਕਦਮ ਚੱਕਦੇ ਹੋ ਜਾਂਗੇ, ਕੰਮ ਕਰਦੇ ਹੋ ਜਾਂਗੇ ਅਸੀਂ।
ਮੈਂ ਤੈਨੂੰ ਦੱਸਤਾ ਯਾਰ, ਉਹਦੀ ਜਾਨ ਆ ਜਿਹੜੀ ਉਹ ਕਾਗਜ਼ 'ਚ ਆ, ਕਾਗਜ਼ 'ਚ ਬੰਦ ਆ।
ਅੱਛਾ, ਨਾਲੇ ਤਾਂ ਪਾਟੂ ਕਾਗਜ਼, ਕਾਗਜ਼ ਦਾ ਨੂੰ ਕਾਹਨੂੰ ਵੱਟਣੇ, ਕਾਗਜ਼ ਦਾ ਫੜਾਂਗੇ, ਨਾਲੇ ਦੱਬੂ ਦਾ ਗਾਲ ਤੇਰੇ ਲਵੇ ਹੈ।
ਬਸ
ਹਾਂ ਚੱਲ ਬਸ ਇੰਨੀ ਮਦਦ ਕਰਾਤੀ, ਬਸ ਮੇਰੇ ਕੋਲੇ ਸਬੂਤ ਨਹੀਂ ਸੀ, ਜੇ ਕਾਗਜ਼ ਮਿਲ ਗਿਆ ਤੈਨੂੰ ਫੀਟ ਕਰੂੰ ਮੈਂ, ਤੈਨੂੰ ਫੀਟ ਕਰੂੰ ਜੇ ਕਾਗਜ਼ ਮਿਲ ਗਿਆ।
ਬਸ ਠੀਕ ਹੈ।
ਚੰਗਾ ਫਿਰ ਹੈ, ਠੀਕ ਹੈ, ਸਤਿ ਸ੍ਰੀ ਅਕਾਲ।
ਚੰਗਾ ਚੰਗਾ ਚੰਗਾ, ਸਤਿ ਸ੍ਰੀ ਅਕਾਲ।
ਚੰਗਾ ਹੈ ਸੱਚਾ ਬਲਕੌਰ ਸਿੰਘ, ਸਬੂਤ ਹੈ ਨਹੀਂ, ਗੱਲ ਇਹਨੇ ਛਾਰੀ ਦੱਸਤੀ ਤੈਨੂੰ। ਜਿਉਂਦਾ ਜਾਗਦਾ ਸਬੂਤ ਬੈਠਾ ਹੈ, ਇਦੋਂ ਵੱਡਾ ਸਬੂਤ ਕੀ ਹੋਊ? ਪਹਿਲਾਂ ਦਾਰੂ ਬੈਠੀ ਪੀਤੀ ਇਹਨਾਂ ਨੇ ਇਕੱਠਿਆਂ ਨੇ। ਦੇਖ ਲਾਂ ਕੰਜਰ ਨੂੰ ਮਨਾ ਕੇ 2-4 ਹਜ਼ਾਰ ਇਹਨੂੰ ਦੇ ਦਾਂਗੇ, ਹੋਰ ਕੀ ਆ, ਜੇ ਵਕੀਲ ਦੀ ਗਵਾਹੀ ਦੇ ਦੇ, ਇਦੋਂ ਵਧੀਆ ਕੀ ਹੋਊ, ਜਵਾਕ ਨੂੰ ਵਿਚਾਰੇ ਦਾ ਹੱਕ ਮਿਲ ਜਾਊ ਆਪਦਾ। ਹਾਂ ਵਿਚੋਲਿਆ,
ਓਏ ਹਾਂ
ਫਿਰ ਉਹਦੇ ਮਤਲਬ ਕਿ ਦਾਰੂ ਪੀਤੀ ਆ ਤੁਸੀਂ ਹੈਂ?
ਹਾਂ
ਮੈਂ ਹੋਰ ਕਹਿੰਦਾ ਸੀ ਤੈਨੂੰ ਗੱਲਾਂ ਫਿਰ ਹੋਰ ਵੀ ਕਹੀਆਂ ਹੋਣਗੀਆਂ ਉਹਨੇ ਯਾਰ।
ਹਾਂ, ਗੱਲਾਂ ਤਾਂ ਮੈਨੂੰ ਸਾਰੀਆਂ ਹੀ ਕਿਹਾ ਬਲਕੌਰ ਸਿਆਂ। ਹੁਣ ਮੈਂ ਤੈਨੂੰ ਬਸ ਪੱਜ ਨਾਲ ਗੱਲ ਦੱਸਤੀ।
ਹਾਂ
ਇਹ ਆ ਕੇ ਇਹਨਾਂ ਦੇ ਕੰਮ ਕਰਦੀ ਬਸ ਗਈ, ਇਹਦੀ ਮਾਂ ਨੂੰ ਕਢਾਤਾ ਘਰੋਂ, ਬਸੰਤੇ ਨੂੰ ਮਾਰਤਾ ਦਾਰੂ ਚ ਪਾ ਕੇ ਕੁਛ।
ਹੂੰ ਹਾਂ ਹਾਂ,
ਭਲਾ ਬੰਦਾ ਸੀ, ਮਿੱਤਰ ਸੀ ਮੇਰਾ, ਭਲਾ ਬੰਦਾ।
ਅੱਛਾ, ਆਹੋ। ਫੇਰ ਮੈਂ ਫਿਰ ਹੋਰ ਕਹਿਣਾ ਤੈਨੂੰ ਤਾਂ ਤੂੰ ਹੋ ਗਿਆ ਮੈਂ ਹੋ ਗਿਆ, ਆਪਾਂ ਦੋ ਬੰਦੀਆਂ ਦੁਨੀਆ ਤੇ ਜਿਹਨੂੰ ਇਹ ਰਮਜ ਦਾ ਪਤਾ ਹੈ।
ਹੂੰ
ਤੀਜੀ ਉਹ ਹੈ, ਉਹ ਖਰ ਦੱਸ ਨਹੀਂ ਸਕਦੀ, ਉਹ ਕਿਉਂ ਦੱਸੂ ਵੀ ਕਿਤਾਬ ਨੂੰ ਕੌਣ ਕਹਿੰਦਾ ਚੜ ਜਾ।
ਹੂੰ ਹੂੰ
ਕਹਿੰਦਾ ਨਹੀਂ, ਮੈਂ ਤੈਨੂੰ ਐਂ ਕਹਿਣਾ ਜੇ ਕੱਲ ਕੱਲਾਂ ਨੂੰ ਵਕੀਲ ਦੀ ਪੈਰਵਾਹੀ ਕਰਨੀ ਪੈਗੀ ਮੇਰੇ ਨਾਲ ਵਗ ਜਾਏਗਾ, ਗਵਾਹੀ ਦਵਾ ਸਕਦਾ ਵੀ ਐਂ ਕਰਕੇ ਵੀ ਆਪਾਂ ਚੱਲ ਜਵਾਕ ਦਾ ਹੱਕ ਮਿਲ ਜੇ, ਤੈਨੂੰ ਕਰ ਦੂੰ ਤੇਰਾ ਮਾਨ ਤਾਣਾ।
ਹਾਂ, ਉਹ ਯਾਰ ਮਾਨ ਤਾਨ ਦੀ ਲੋੜ ਹੀ ਨਹੀਂ।
ਹਾਂ
ਨਾਲੇ ਤਾਂ ਮੇਰੇ ਮਰੇ ਯਾਰ ਨੂੰ ਇਨਸਾਫ ਮਿਲ ਜੂ, ਨਾਲੇ ਉਹ ਜਵਾਕ ਜਿਹੜਾ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਉਹਨੂੰ ਮਿਲ ਜੂ।
ਹਾਂ,
ਮੈਂ ਤਾਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਨੂੰ ਤਿਆਰ ਹਾਂ।
ਬਸ ਫਿਰ ਮੈਂ ਫਿਰ ਸਹੁੰ ਲੱਗੇ ਲੈ ਤਾਂ ਯਾਰ ਦਿਲ ਹੀ ਜਿੱਤ ਲਿਆ ਮੇਰਾ, ਹੱਥ ਰੱਖ।
ਲੈ ਗੱਲ ਪੱਕੀ ਹੋਵੇ ਫਿਰ।
ਗੱਲ ਜਮਾ ਇੱਟ ਵਰਗੀ ਪੱਕੀ ਆ, ਜਿਹੜੀ ਆ ਜਵਾਨ ਤੋਂ ਗੱਲ ਕੱਢਤੀ ਇਹ ਤੋਂ ਮੁੱਕਰਦੇ ਨਹੀਂ।
ਹੈਂ ਬਸ ਠੀਕ ਹੈ, ਆਪਾਂ ਫਿਰ ਹੁਣ ਆਪਾਂ ਵਕੀਲ ਦੇ ਊਂ ਤਾਂ ਅਸੀਂ ਗੱਲ ਕਰ ਰੱਖਿਆ, ਕੇਸ ਕੱਪਾ ਲਾ ਰੱਖਿਆ ਸਾਰਾ ਕੁਛ, ਵੀ ਐਂ ਕਰਕੇ ਵੀ ਜੇ ਕੱਲ ਕਦੋਂ ਗਵਾਹੀ ਦੀ ਲੋੜ ਪੈਂਦੀ ਹੈ, ਫਿਰ ਮੈਂ ਤੈਨੂੰ ਲੈ ਕੇ ਜਾਊਂ ਭਾਈ, ਕਿ ਨਹੀਂ?
ਕੋਈ ਨਹੀਂ, ਮੈਂ ਨਾਲ ਤਾਂ ਤੁਰਨ ਨੂੰ ਤਿਆਰ ਹਾਂ ਤੇਰੇ ਜਮਾ।
ਹਾਂ, ਪੁਰਾਣੇ ਬੰਦੇ ਫਿਰ ਆਪਾਂ ਦੋ ਹੀ ਆ ਜਿਨ੍ਹਾਂ ਨੂੰ ਗੱਲ ਦਾ ਪਤਾ ਹੈ।
ਬਸ ਠੀਕ ਆ, ਕੋਈ ਨਹੀਂ,
ਹਾਂ, ਆਨਾ ਆਨਾ ਮਨਾ ਦਾਂਗੇ ਵਿਚੋਲਿਆ। ਚੰਗਾ, ਹਾਂ ਚੱਲ ਠੀਕ ਹੈ ਫਿਰ।
ਦੇਖੀ ਤਾਂ ਜਾਈ ਤੂੰ ਹੁਣ। ਪਹਿਲਾਂ ਮੈਂ ਵੀ ਡਰਦਾ ਸੀ, ਅੱਗ ਤਾਂ ਮੇਰੇ ਕਾਲਜੇ ਤੇ ਬਾਹਲੀ ਲੱਗਦੀ ਸੀ ਵੀ ਕੋਈ ਬੰਦਾ ਮੇਰਾ ਸਾਥ ਦੇਵੇ।
ਅੱਛਾ,
ਸਮਾਂ ਮੈਨੂੰ ਵੀ ਹੌਸਲਾ ਹੋ ਜੂ, ਉਹ ਜਵਾਕੜੀ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ ਮੈਥੋਂ ਤਾਂ ਉਹਨਾਂ ਦੇ ਘਰੇ ਰਿਸ਼ਤਾ ਕਰਾ ਕੇ।
ਕੋਈ ਨੀ ਕੋਈ ਨੀ, ਠੀਕ ਹੈ। ਅੱਗ ਤਾਂ ਹੁਣ ਬੁਝੀ ਲੈ, ਉਧਰ ਅੱਗ ਲੱਗੂ ਆਪਣੀ ਬੁਝੂ। ਚੰਗਾ ਠੀਕ ਆ, ਮੇਰੀ ਵੀਰ ਬਣ ਕੇ ਗੱਲ ਤੇ ਗੌਰ ਕਰ ਲਈ।
ਠੀਕ ਆ,
ਚੰਗਾ, ਭਾਵੇਂ ਨਾ ਜਾਈਂ ਕਿਤੇ, ਕੋਈ ਤੈਨੂੰ ਹੋਰ ਕਹਦੇ ਕਿਤੇ ਕਿਸੇ ਪਾਸੇ ਹੋਰ ਟੰਗ ਦੇ ਘਾਲਾ।
ਚੰਗਾ ਚੰਗਾ। ਨਹੀਂ ਉਹ ਬਾਹਲਾ ਯਾਰ ਤੇਰੇ ਨਾਲ ਆ ਯਾਰ ਗੌਰ ਸਿਆ।
ਬਸ ਠੀਕ ਆ, ਚੰਗਾ ਫਿਰ, ਓਕੇ।
ਚੰਗਾ, ਇਕੱਠਿਆਂ ਨੇ ਖਾਦਾ ਪੀਤਾ ਪਤੰਦਰਾ ਬਹਿ ਕੇ ਜ਼ਬਾਨ ਤੋਂ ਥੋੜੀ ਮੁੱਕਰਾਂਗੇ।
ਉਹ ਗਾਇਆ ਕੰਨਾਂ 'ਚ ਮਾਰੀਆਂ ਨੇ ਡੱਕੇ, ਕੰਮ ਦਾ ਤੋੜ ਡੱਕਾ ਕੋਈ।
ਉਹ ਕਿਉਂ ਫੜਾ ਗਿਆ ਨਹੀਂ? ਨਾਲੇ ਕਹਿੰਦਾ ਜੀ ਮੇਰਾ ਸਰਦਾ ਨਹੀਂ, ਮੈਂ ਜਾਨਾ, ਕਹਿੰਦਾ ਨਾਲੇ ਮੁੜਿਆ ਆ।
ਗੱਲਾਂ ਦੋ ਹੋ ਗਈਆਂ ਇਕੱਠੀ।
ਇਕੱਠ ਗਈ। ਲੈ ਦੱਸ।
ਨੰਬਰ 1, ਮੇਰੇ ਸਾਲੇ ਦੀ ਬੱਸ ਨਹੀਂ ਆਈ ਕੋਈ।
ਹਾਂ, ਬੱਸਾਂ ਦਾ ਧਰਨਾ ਧੁਰਨਾ ਨਾ ਹੋਵੇ
ਚੱਲ ਕੋਈ ਨਾ ਫੇਰ। ਬਾਕੀ ਮੈਨੂੰ ਬੰਦਾ ਹੋਰ ਮਿਲ ਗਿਆ ਉੱਥੇ, ਤੂੰ ਸ਼ਾਇਦ ਪਤਾ ਨਹੀਂ ਜਾਣਦਾ ਪਤਾ ਨਹੀਂ ਜਾਣਦਾ, ਜਿਹਨੇ ਮਤਲਬ ਕਿ ਨਾ ਪਿੰਡੋਂ, ਹਾਂ, ਜਿਹਨੇ ਸਾਕ ਕਰਾਇਆ ਹੋਇਆ ਇਹਨਾਂ ਦਾ ਆਪਣਾ ਇਹਨਾਂ ਦਾ ਕੀ ਹੈ ਤੁਹਾਨੂੰ ਮੁੰਡੇ ਦਾ ਦੂਜੇ ਲਾਡੀ ਹੋਰਾਂ ਦਾ ਸਾਕ ਨਹੀਂ ਕਰਾਇਆ ਵਿਚੋਲਾ, ਮੈਨੂੰ ਉਹ ਮਿਲ ਗਿਆ ਸੀ।
ਆਪਣੇ ਪਿੰਡੋਂ ਹੀ ਕੋਈ। ਹਾਂ, ਲਾਡੀ ਦਾ। ਹਾਂ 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 ਹਾਂ।
ਅਸੀਂ ਭਾਈ ਗੱਲੀ ਪੈ ਗਈ, ਰਾਹਲ ਪੈ ਗਈ, ਮੈਨੂੰ ਦੱਸਣ ਲੱਗ ਗਿਆ ਐਂ ਕਰਕੇ ਵੀ ਐਂ ਹੋ ਗਈ ਜੀ ਗੱਲਬਾਤ, ਐਂ ਹੋ ਗਈ।
ਅੱਛਾ
ਫਿਰ ਭਾਈ ਅਸੀਂ ਤੇਰੀਆਂ ਕਿਉਂ ਨਾ ਗੱਲਾਂ ਛੇੜ ਲੀਆਂ ਕਾਲਿਆ ਮਾਂ ਐਂ ਕਰਕੇ ਫਿਰ।
ਅੱਛਾ, ਆਪਣੀਆਂ ਕੀ ਗੱਲਾਂ ਛੇੜਤੀਆਂ।
ਹਾਂ ਹੀ ਵੀ ਆ ਵੀ ਯਾਰ ਆਪਣਾ ਕੇਸ ਚੱਲ ਰਿਹਾ ਆਪਣਾ, ਵੀ ਅਸੀਂ ਭਾਈ ਐਂ ਕਰਕੇ ਜੀ ਉਹਨਾਂ ਦਾ ਐਂ ਕੰਮ ਕਰ ਰਹੇ ਹਾਂ ਭਾਈ ਮਹਾਂ ਅਸੀਂ।
ਅੱਛਾ, ਉਹ ਫੁੱਫੜਾ ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਐਵੇਂ ਨਾ ਹਰੇਕ ਕੋਲੇ ਪਹਿਲਾਂ ਹੀ ਰੌਲਾ ਪਾ ਕੇ ਬਹਿ ਜਾਏਗਾ ਤੂੰ ਵੀ ਯਾਰ, ਗੱਲ ਰੱਖਦਾ ਨਹੀਂ ਢਿੱਡ 'ਚ।
ਹਾਂ, ਰੌਲਾ ਜੇ ਤਾਂ ਤੂੰ ਬੁੜੀਆਂ ਕੋਲੇ ਪਾਏਗਾ ਫੇਰ ਤਾਂ ਨਹੀਂ ਫਾਇਦਾ ਰੱਖੇਦਾ ਢਿੱਡ 'ਚ।
ਹਾਂ ਹਾਂ।
ਜੇ ਹੁਣ ਕਿਸੇ ਸਿਆਣੇ ਬੰਦੇ ਕੋਲੇ ਗੱਲ ਕਰੇਗਾ, ਮੇਰੇ ਥਲੇ ਰਾਹ ਨਿਕਲਿਆ ਹੁੰਦਾ, ਉਹੀ ਗੱਲ ਹੋਈ ਰਾਹ ਨਿਕਲਿਆ ਆ।
ਅੱਛਾ, ਕੋਈ ਪਈ ਗੱਲ ਦਾ ਹੁਣ
ਉਹਨੇ ਤਾਂ ਮੈਨੂੰ ਦੋ ਤਿੰਨ ਗੱਲਾਂ ਦੱਸੀਆਂ ਨੇ, ਮੈਨੂੰ ਤਾਂ ਉਬਲਾ ਚੁੱਬਲੀ ਜਿਉਂ ਇਹੋ ਜਿਹੀ ਲੱਗੀ, ਮੇਰੇ ਛੱਡ ਦਾ ਕਾਂ ਨੂੰ ਪੈਰ ਹੀ ਨਹੀਂ ਪੱਟਿਆ ਗਿਆ, ਮੈਂ ਤਾਂ ਪਿੱਛੇ ਹੀ ਮੁੜਿਆ ਆ।
ਤੇ ਫਿਰ ਹੁਣ ਮੈਨੂੰ ਵੀ ਦੱਸ ਕੀ ਪੁੱਛਿਆ ਤੂੰ, ਕੀ ਹੱਥ ਲੱਗ ਗਿਆ ਤੇਰੇ?
ਉਹਨੇ ਕੋਲੇ ਸਾਰੇ ਪ੍ਰੂਫ ਪਏ ਨੇ।
ਕਾਹਦੇ?
ਮੰਨ ਲਓ ਕਿ ਉਹਨੇ ਕਹਿੰਦਾ ਮੈਂ ਜਦੋਂ ਉਹਦੇ ਪਾਪੇ ਕੋਲੇ ਦਾਰੂ ਦੂਰੂ ਪੀਂਦੇ ਹੁੰਦੇ ਸੀ ਇਕੱਠੇ, ਉਹ ਸਮਝ ਬਸੰਤੇ ਕੋਲੇ, ਬਸੰਤ, ਹਾਂ ਤੇਰੇ ਬਾਪੂ ਨਾਲ ਹੀ ਵੀ ਬਸੰਤੇ ਕੋਲੇ, ਕਹਿੰਦਾ ਉਹ ਦਾਰੂ ਪੀਤੀ ਚ ਮੇਰੇ ਕੋਲੇ ਰੋ ਪਿਆ, ਉਹਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਇਹ ਘਰ ਵਾਲੀ ਮੈਨੂੰ ਐਂ ਕਰਦੀ ਐ, ਇਹ ਮੈਨੂੰ ਐਂ ਕਰਦੀ, ਵੀ ਕਹਿਣ ਦਾ ਭਾਵ ਵੀ ਉਹ ਮਾਰਨ ਦੀਆਂ ਚਾਲਾਂ ਚੱਲ ਰਹੀ ਸੀ ਉਦੋਂ, ਵੀ ਉਹਨੂੰ ਪਤਾ ਲੱਗ ਰਿਹਾ ਸੀ ਬੰਦੇ ਨੂੰ, ਉਹ ਗੱਲਾਂ ਉਹਨੇ ਸਾਰੀਆਂ ਉਹਨੂੰ ਵਿਚੋਲੇ ਨੂੰ ਦੱਸਤੀਆਂ।
ਹਾਂ, ਬਾਪੂ ਨਾਲ। ਹਾਂ, ਅੱਛਾ, ਹਾਂ ਹਾਂ। ਅੱਛਾ ਅੱਛਾ, ਤੇ ਫਿਰ ਉਦੋਂ ਦਾ ਕਿੱਥੇ ਸੀ ਉਹ?
ਕਹਿੰਦਾ ਗੱਲ ਤਾਂ ਸੁਣ ਲਾ, ਉਹ ਕਹਿੰਦਾ ਮੈਂ ਵੀ ਡਰਦਾ ਸੀ, ਮੇਰੀ ਪੂਰੀ ਗੱਲ ਸੁਣ ਲਈ ਫੇਰ ਬੋਲੀ।
ਹੂੰ,
ਕਹਿੰਦਾ ਉਹ ਕਿਸੇ ਕਾਤਕ ਤੇ ਲਈ ਬੈਠਾ ਲਿਖੀ।
ਲੈ ਦੇਖ ਲਾ।
ਗੱਲ ਤਾਂ ਸੁਣ ਲੈ, ਕਹਿੰਦਾ ਉਹਨੇ ਮੈਨੂੰ ਦਿਖਾਇਆ ਵੀ ਆ ਕਾਤਕ, ਕਹਿੰਦਾ ਉਹ ਕਾਤਕ ਤੇ ਲਿਖੀ ਬੈਠਾ ਹੈ ਸਾਰਾ ਕੁਝ, ਜੇ ਆਪਾਂ ਨੂੰ ਕਾਤਕ ਲੱਭ ਜੇ ਕਾਲੇ ਇਦੋਂ ਭਲਾ ਗੱਲ ਚੰਗੀ ਕੀ ਹੋਊ।
ਤੇ ਫਿਰ ਹੁਣ ਕਾਤਕ ਕਿੱਥੋਂ ਲੱਭਾਂਗੇ ਆਪਾਂ?
ਕਾਤਕ ਹੁਣ ਆਪਣੇ ਨਾਲ ਉਹ ਵੀ ਹੈਗਾ, ਮੈਂ ਉਹਨੂੰ ਵੀ ਕਹੀ ਸੀ ਗੱਲ, ਉਹ ਜਿਉਂਦਾ ਜਾਗਦਾ ਬੰਦਾ, ਸਿਆਣਾ ਬੰਦਾ, ਉਹ ਝੂਠ ਨਹੀਂ ਬੋਲਦਾ ਹੈ। ਉਹਨੇ ਮੈਨੂੰ ਸਾਰੀ ਗੱਲ ਦੱਸਤੀ। ਮੈਂ ਉਹਨੂੰ ਗੱਲ ਹੋਰ ਵੀ ਕਹਿਤੀ, ਮਹਾਂ ਜੇ ਕੱਲ ਨੂੰ ਅੱਜ ਤੂੰ ਇਹ ਗੱਲ ਕਹਿਣਾ, ਅਸੀਂ ਕੱਲ ਨੂੰ ਤੈਨੂੰ ਵਕੀਲ ਦੇ ਜੇ ਗੱਲ ਫੜ ਕੇ ਤੂੰ ਉੱਥੇ ਮੁੱਕਰ ਜਾਵਾਂ, ਫੇਰ ਤੂੰ ਕੌਣ?
ਹਾਂ, ਗਵਾਹੀ ਦੇਂਗਾ ਤਾਂ ਕਿ ਦੱਸ।
ਕਹਿੰਦਾ ਮੈਂ, ਉਹਨੇ ਮੈਨੂੰ ਐ ਹੱਥ ਤੇ ਹੱਥ ਮਾਰਿਆ, ਕਹਿੰਦਾ ਮੈਂ ਗਵਾਹੀ ਦੂੰ।
ਬਸ ਫੇਰ ਠੀਕ ਆ ਫਿਰ, ਜਦੋਂ ਬੰਦਾ ਹੀ ਜਾਗਦਾ ਖੜਾ ਆਪਣੇ ਸਾਹਮਣੇ ਹੈ।
ਹੈ ਬੰਦਾ ਜਾਗਦਾ ਖੜਾ, ਬੰਦਾ ਹੋ ਗਿਆ ਜਾਗਦਾ।
ਹਾਂ,
ਨੰਬਰ 2 ਕਾਤਕ ਹੋ ਗਿਆ।
ਉਹ ਘਾਤ ਕੇ ਤਾਂ ਫਿਰ ਆਏ ਆ ਨਾ ਫੜਾ,
ਕਾਤਕ ਦੀ ਜੇ ਗੌਰ ਕਰ ਲੈ ਬਾਰੇ ਨਿਆਰੇ ਹੋ ਜਾਣਗੇ, ਕਾਤਕ ਦੀ ਜੇ ਗੌਰ ਕਰ ਲੈ।
ਤੂੰ ਐਂ ਦੇਖ ਲੈ ਵੀ ਐਡੀ 12 ਤਾਲੀ ਤੀਵੀਂ ਆ ਉਹ ਹੈਂ, ਉਹਨੇ ਛੱਡਿਆ ਉਹ ਕੋਈ ਸਬੂਤ ਛੱਡਿਆ ਉਹ
ਹਾਂ ਚੱਲ ਉਹਦਾ ਕੀ ਨਾ ਸਬੂਤ ਤਾਂ ਰੱਖ ਸਕਦੀ ਐ, ਇਹ ਨਾ ਤੂੰ ਕਹਿ।
ਹੈ?
ਆਪਾਂ ਨੂੰ ਇਹ ਵੀ ਨੀ ਨਾ ਪੱਕਾ ਪਤਾ ਵੀ ਫਿਰ ਸਬੂਤ ਕਾਤਕ ਉਹਦੇ ਕੋਲ ਹੀ ਆ, ਕਾਤਕ ਉਹ ਤਾਂ ਇਹਦਾ ਆਪਾਂ ਨੂੰ ਪਤਾ ਹੀ ਨਹੀਂ।
ਫਿਰ ਹੁਣ ਪਤਾ ਕਿਵੇਂ ਕਰਾਂਗੇ?
ਪਤਾ ਤਾਂ ਫਿਰ ਹੁਣ ਭੱਜ ਦੌੜ ਚ ਹੀ ਹੋਊ ਪਤਾ ਤਾਂ ਫਿਰ, ਜੇ ਹੁਣ ਭੱਜ ਦੌੜ ਕਰਾਂਗੇ ਭਾਈ। ਮੈਂ ਹੋਰ ਕਹਿਣਾ ਭੱਜ ਦੌੜ ਤਾਂ ਚੱਲ ਲੰਬਾ ਚੱਲੂ ਕੰਮ ਹੁਣ, ਮੇਰਾ ਸਾਲਾ ਤਾਂ ਢਿੰਡੇ ਪੈ ਗਈ ਗੱਲ ਆ।
ਹੂੰ ਹੂੰ
ਆਪਾਂ ਵਕੀਲ ਕੋਲੇ ਜਾ ਆਉਂਦੇ, ਉਹਨੂੰ ਦੱਸ ਦਿੰਦੇ ਵੀ ਐਂ ਕਰਕੇ ਇੱਕ ਗਵਾਹ ਹੋਰ ਮਿਲ ਗਿਆ ਜੀ ਸਾਨੂੰ, ਜਿਉਂਦਾ ਜਾਗਦਾ ਬੰਦਾ, ਸਾਰਾ ਦੱਸੂ ਤੁਹਾਨੂੰ।
ਫਿਰ ਵੀ ਪੜ੍ਹਿਆ ਲਿਖਿਆ ਬੰਦਾ ਗੱਲ ਰਾਹ ਪਾ ਦੂ ਆਪਾਂ ਨੂੰ, ਉਹ ਉਹਨਾਂ ਦਾ ਰੋਜ਼ ਦਾ ਪੈਸਾ ਏ ਹਨਾ।
ਹਾਂ ਹਾਂ, ਪਾਏਗਾ ਚੱਪਲਾਂ ਜਿਹੀਆਂ ਚੱਲ ਗਈ ਜੀ ਵਕੀਲ ਕੋਲ ਹੈਂ।
ਚੱਲ ਚੱਪ ਉਹਦਾ ਪਾ ਲੈਣਾ ਮੈਂ। ਤੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਹੁਣ ਆਪਾਂ ਵਕੀਲ ਕੋਲੇ ਤਾਂ ਜਾਵਾਂਗੇ, ਜੇ ਗੱਲ ਇਹ ਆ ਤੇ ਮੇਰੇ ਦਿਮਾਗ 'ਚ ਗੱਲ ਹੋਰ ਵੀ ਵੱਜਦੀ ਆ ਇੱਕ, ਵੀ ਆਪਾਂ ਚੱਲ ਕੇ ਕਿੱਕਰ ਸਿੰਘ ਕੋਲੇ ਵੀ ਅੱਗੇ ਮੁਲਾਕਾਤ ਕਰਕੇ ਅੱਗੇ ਕੁਛ ਨਾ ਕੁਛ ਗੱਲ ਰਾਹ ਪਾਊ ਆਪਾਂ ਨੂੰ ਉਹ ਵੀ ਹੈ।
ਹਾਂ ਹਾਂ ਹਾਂ, ਕਰ ਆਵਾਂਗੇ, ਗੱਲ ਪੱਕੀ ਹੈ। ਨਾਲੇ ਮੈਨੂੰ ਬਹੁਤ ਟਾਈਮ ਹੋ ਗਿਆ ਮਿਲਦੇ ਨੂੰ, ਬਹੁਤ ਟਾਈਮ ਹੋ ਗਿਆ, ਸਦੀ ਹੋ ਗਿਆ ਸਮਝਾ।
ਨਾਲੇ ਤੈਨੂੰ ਮਿਲਾ ਕੇ ਲਿਆਉਂ ਹੈ। ਤੂੰ ਐਂ ਹਿਸਾਬ ਲਾ ਲਾ, ਤੇਰੀ ਲਿਆ ਸੀ, ਕਿੱਕਰ ਸਿੰਘ ਦੀ ਸੀ, ਵਿਚੋਲੇ ਦੀ ਤੇ ਬਾਪੂ ਦੀ ਸੀ।
ਹਾਂ ਹਾਂ ਹਾਂ, ਉਹ ਤੇ ਇਕੱਠੀ ਦੀ ਹੈ ਚੌਂਕੜਾ ਸਾਡਾ।
ਤੂੰ ਹਾਂ ਆਏ ਨਹੀਂ, ਤੂੰ ਐਸਾ ਲਾ ਲਾ ਜਦੋਂ ਅੱਜ ਵਿਚੋਲਾ ਟੱਕਰ ਗਿਆ, ਕੁਛ ਗੱਲ ਤਾਂ ਉਹਨੇ ਦੱਸੀ ਆ, ਕੁਛ ਗੱਲ ਪਤਾ ਕਿੱਕਰ ਸਿੰਘ ਨੂੰ ਵੀ ਹੋਊ,
ਹਾਂ ਹਾਂ, ਤੇਰੇ ਵਾਲੀ ਗੱਲ ਲਿਆ ਤਾਂ ਮੇਰੇ ਛੜੇ ਦੀ ਸੀਖ ਲੱਗਣੀ ਦਿਮਾਗ 'ਚ ਹੀ ਨਹੀਂ ਆਈ ਤੀ। ਜੇ ਕਿੱਕਰ ਕੋਲੇ ਬਾਗੇ, ਕਿੱਕਰ ਤਾਂ ਜਮਾ ਜੜ ਫੜਾਊ ਆਪਾਂ ਨੂੰ, ਭੁੰਡੀ ਜਮਾ ਫੜੀ ਜਾਊ ਇਹ ਕਾਲਿਆ।
ਦੱਸੂ ਕੁਛ ਨਾ ਕੁਛ ਦੱਸੂ। ਹਾਂ ਚੱਲ ਫਿਰ ਐਂ ਕਰ, ਫਿਰ ਆਪਾਂ ਚੱਲਦੇ ਆਂ ਹੈਂ, ਇਹਨਾਂ ਨੂੰ ਦਿਖਾਵਾਂਗੇ ਪੰਜੀ ਦਾ ਭਾਣ ਹਟਦੇ ਨਹੀਂ ਹੈ।
ਹਾਂ ਚੱਲ ਫਿਰ ਇਹ ਤਾਂ ਲਿਖੀ ਪਿਆ ਤੂੰ ਗੱਲਾਂ ਹੌਲੀ ਹੌਲੀ ਬਸ। ਫਿਰ ਤੈਨੂੰ ਮੈਂ ਉਹੀ ਗੱਲ, ਤੇਰਾ ਖੂਨ ਹੈ ਤੱਤਾ, ਕਿਤੇ ਵਾਲਾ ਖਾ ਜੇ, ਵੀਰ ਬਣ ਕੇ ਕਿਸੇ ਹੋਰ ਕੋਲ ਨਾ ਭਾਪ ਕੱਢੀ।
ਨਹੀਂ ਮੈਂ ਤਾਂ ਕਿਸੇ ਨੂੰ ਨਹੀਂ, ਤੂੰ ਨਾ ਐਵੇਂ ਹਰੇਕ ਕੋਲੇ ਕਿਸੇ ਕੋਲੇ ਦਾਰੂ ਪਿਆਲਾ ਪੀਣ ਬਹਿ ਜੇ, ਸੌਰਾ ਭੇਜ ਦੇਣੇ ਕਿਸੇ ਨੂੰ।
ਨਹੀਂ, ਮੈਂ ਤਾਂ ਜੇ ਗੱਲ ਕਰਦਾ ਅਗਲੇ ਤੋਂ ਢਿੱਡ ਚੋਂ ਗੱਲ ਕੱਢ ਕੇ ਲਿਆਉਣਾ, ਅਗਲੇ ਦੇ ਢਿੱਡ ਚੋਂ ਗੱਲ ਕੱਢ ਕੇ ਲਿਆਉਣਾ ਮੈਂ।
ਓਏ ਐਂ ਤਾਂ ਮੈਨੂੰ ਪਤਾ ਤੇਰਾ। ਚੱਲ ਫਿਰ ਹੁਣ ਆਪਾਂ ਚੱਲਾਂਗੇ, ਚੱਲ ਆ ਜਾ ਫਿਰ, ਮੋਟਰਸਾਈਕਲ ਪਹਿਲੇ ਮੱਥੇ ਤੇ ਖੜਾ ਮੈਂ ਲਿਆਉਣਾ ਉਹਨੇ।
ਹਾਂ ਹਾਂ ਚੱਲ। ਐਂ ਕਹਿੰਦਾ ਸੀ ਮੈਂ, ਉਹ ਵਕੀਲ ਨੂੰ ਲਾਲ ਲਾਲ ਨੰਬਰ ਨੰਬਰ ਕਰੇ ਛੁੱਟੀ ਛਾਟੀ ਤੇ ਨਾ ਹੋਵੇ।
ਹਾਂ ਉਹ ਉੱਥੇ ਹੀ ਹੋਊਗਾ ਉਹ ਚੈਂਬਰ 'ਚ ਹੀ ਆਪਦੇ ਹੈ।
ਚੱਲ ਫਿਰ ਚੱਲ ਠੀਕ।
ਛੁੱਟੀ ਹੁਣ ਕਾਹਦੀ ਆ?